ਸਕੂਲ ਬੱਸ ਦੇ ਵਿੱਚ ਨਾਬਾਲਗ ਬੱਚੀ ਦੇ ਨਾਲ ਡਰਾਈਵਰ ਦੇ ਵੱਲੋਂ ਕੀਤੀ ਗਈ ਛੇੜਛਾੜ ਦੇ ਮਾਮਲੇ ਦੇ ਵਿੱਚ ਅੱਜ ਪੜਨ ਵਾਲੇ ਬੱਚਿਆਂ ਦੇ ਮਾਪਿਆਂ ਵੱਲੋਂ ਸਕੂਲ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਰੋਸ ਪ੍ਰਦਰਸ਼ਨ ਦੇ ਵਿੱਚ ਸਕੂਲ ਦੀ ਮੈਨੇਜਮੈਂਟ ਦੇ ਵੱਲੋਂ ਸਕੂਲ ਬੱਸ ਨੂੰ ਸਕੂਲ ਦਾ ਹਿੱਸਾ ਨਾ ਦੱਸ ਕੇ ਪੱਲਾ ਝਾੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਮਾਪਿਆਂ ਦੀ ਨਾਰਾਜ਼ਗੀ ਲਗਾਤਾਰ ਜਾਰੀ ਹੈ। ਉਹਨਾਂ ਕਿਹਾ ਕਿ ਬੱਚੇ ਸਕੂਲ ਵੈਨਾਂ ਦੇ ਵਿੱਚ ਸੇਫ ਨਹੀਂ ਹਨ। ਇੱਥੋਂ ਤੱਕ ਕਿ ਸਕੂਲ ਮੈਨੇਜਮੈਂਟ ਵੱਲੋਂ ਅਫੀਸ਼ੀਅਲ ਤੌਰ ਤੇ ਪੱਤਰ ਜਾਰੀ ਕਰਕੇ ਸਕੂਲ ਵੈਨ ਨੂੰ ਆਪਣੇ ਸਕੂਲ ਦਾ ਹਿੱਸਾ ਨਾ ਮੰਨਣ ਤੋਂ ਇਨਕਾਰ ਕਰ ਦਿੱਤਾ।
ਪਰਿਵਾਰਕ ਮੈਂਬਰਾਂ ਵੱਲੋਂ ਧਰਨਾ ਲਾਇਆ ਗਿਆ ਵੀ ਜਿਹੜੇ ਸਕੂਲ ਦੇ ਜਿਹੜੇ ਮਾਲਕ ਆ, ਮੈਨੇਜਮੈਂਟ ਆ, ਉਹ ਨਿਯਮਾਂ ਦੀ ਉਲੰਘਣਾ ਕਰਦੇ ਆ ਤੇ ਉਹ ਅਹ, ਜਿਹੜੇ ਅਹ, ਸਕੂਲ ਵੈਨਾਂ ਵਿੱਚ ਜਿਹੜੇ ਚਾਹੀਦੇ ਆ ਕੈਮਰੇ ਵਗੈਰਾ ਜਾਂ ਨਿਯਮਾਂ ਮੁਤਾਬਕ, ਉਹ ਕੁਛ ਹੈ ਨਹੀਂ।
ਦੇਖੀਏ, ਅ, ਜਿਹੜਾ ਇਹ ਇਸ਼ੂ ਹੈ, ਇਹ ਪਹਿਲਾਂ ਵੀ ਆਪਾਂ ਆਰਟੀਏ ਤੇ ਐਸਡੀਐਮਸ ਦੇ ਰਾਹੀਂ ਕਈ ਵਾਰੀ ਜਿਹੜੀ ਹੈਗੀ ਹੈ ਸਕੂਲ ਵੈਨਸ ਦੀ ਚੈਕਿੰਗ ਕਰਾਈ ਹੈ ਅ, ਤੇ ਇਨਫੈਕਟ ਪਿਛਲੇ ਸਾਲ ਆਪਾਂ ਇੱਕ ਆਦੇਸ਼ ਇਹ ਵੀ ਦਿੱਤਾ ਸੀ ਕਿ ਜਿੰਨੇ ਵੀ ਇਹਨਾਂ ਦੇ ਡਰਾਈਵਰਸ ਨੇ, ਉਹਨਾਂ ਸਾਰਿਆਂ ਦੀ ਇੱਕ ਵਾਰ ਡੋਪ ਟੈਸਟ ਤੇ ਆਈਸਾਈਟ ਚੈੱਕ ਪਲੱਸ ਜਿਹੜਾ ਅ, ਉਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ, ਉਹ ਇੱਕ ਵਾਰ ਜ਼ਰੂਰ ਆਪਾਂ ਚੈੱਕ ਕਰਾ ਲਈਏ। ਉਹਨਾਂ ਦੀ ਪ੍ਰੋਪਰ ਕੰਡਕਟ ਵੈਰੀਫਿਕੇਸ਼ਨ ਜਿਹੜੀ ਹੈਗੀ ਉਹ ਹੋਣੀ ਚਾਹੀਦੀ ਹੈ। ਜਿਹੜਾ ਵੀ ਇਨਸੀਡੈਂਟ ਹੋਇਆ ਹੈ, ਉਹਦੇ ਤੇ ਪੁਲਿਸ ਨੇ ਇਮੀਡੀਏਟਲੀ ਕਾਰਵਾਈ ਕੀਤੀ ਹੈ। ਤਾਂ ਤੇ ਆਪਾਂ ਆਪਣੀ ਤਰਫੋਂ ਜਿਹੜਾ ਹੈਗਾ ਕੋਸ਼ਿਸ਼ ਬਹੁਤ ਕਰ ਰਹੇ ਹਾਂ ਕਿ ਆਪਾਂ ਇਨਸ਼ੋਰ ਕਰੀਏ ਕਿ ਜਿਹੜਾ ਬੱਚਾ ਗੱਡੀ ਵਿੱਚ ਜਾ ਰਿਹਾ ਹੈ, ਉਹ ਹਰ ਪੱਖੋਂ ਸੇਫ ਹੋਵੇ, ਭਾਵੇਂ ਜਿਹੜਾ ਉਹਦੇ ਵਿੱਚ ਅਟੈਂਡੈਂਟ ਹੈ, ਭਾਵੇਂ ਉਹ ਜਿਹੜਾ ਡਰਾਈਵਰ ਹੈ, ਉਹਦਾ ਕੰਡਕਟ, ਉਹਦਾ ਕਿਰਦਾਰ, ਸਾਰਾ ਕੁਝ ਵੈਰੀਫਾਈ ਹੋ ਕੇ ਹੀ ਅ, ਉਹ ਜਿਹੜੀ ਹੈਗੀ ਆ ਗਾੜੀਆਂ ਨੂੰ ਚਲਾਉਣ। ਤੇ ਜਿੱਥੇ ਤੱਕ ਵਾਇਲੇਸ਼ਨਸ ਦੀ ਗੱਲ ਹੈਗੀ ਹੈ ਕਿ ਕਈ ਸਾਰੀ ਥਾਵਾਂ ਤੇ ਸੀਸੀਟੀਵੀ ਜਿਹੜੇ ਹੈਗੇ ਆ, ਉਹ ਅ, ਇਹਨਾਂ ਦੇ ਇੰਟਰਨਲ ਸੀਸੀਟੀਵੀ ਲਾਣੇ ਆ, ਉਹ ਨਹੀਂ ਲੱਗੇ ਨੇ। ਅ, ਉਹਦੇ ਬਾਰੇ ਮੈਂ ਆਰਟੀਏ ਸਾਹਿਬ ਨੂੰ ਇੱਕ ਵਾਰ ਦੁਬਾਰਾ ਤੋਂ ਜਿਹੜਾ ਹੈਗਾ ਕਹਿ ਦੇਣਾ ਕਿ ਉਹ ਦੁਬਾਰਾ ਇੱਕ ਵਾਰ ਚੈਕਿੰਗ ਕਰ ਲੈਣ। ਇੱਥੇ ਇਹ ਵੀ ਮੈਂ ਕਹਿਣਾ ਚਾਹਾਂਗਾ ਕਿ ਕਈ ਸਾਰੇ ਸਕੂਲ ਆਮ ਤੌਰ ਤੇ ਇਹ ਕਹਿੰਦੇ ਹੈ ਕਿ ਇਹ ਜਿਹੜੀ ਗੱਡੀਆਂ ਨੇ, ਸਕੂਲ ਨਹੀਂ ਚਲਾ ਰਹਾ ਬਲਕਿ ਕੋਈ ਪ੍ਰਾਈਵੇਟ ਬੰਦਾ ਹੈ ਤੇ ਪੇਰੈਂਟਸ ਨੇ ਆਪਣੇ ਆਪ ਹੀ ਸਕੂਲ ਬੱਸ ਲਾਈ ਹੋਈ ਹੈ। ਮੈਂ ਸਾਰੇ ਸਕੂਲ ਪ੍ਰਿੰਸੀਪਲਸ ਨੂੰ ਇਹ ਵੀ ਸਾਫ਼ ਕਰਨਾ ਚਾਹਾਂਗਾ ਕਿ ਹਿਦਾਇਤਾਂ ਦੇ ਹਿਸਾਬ ਨਾਲ ਅ, ਕੋਈ ਵੀ ਇਸ ਤਰੀਕੇ ਦਾ ਕਿ ਜੀ ਉਹ ਅ, ਜਿਹੜਾ ਹੈਗਾ ਪ੍ਰਾਈਵੇਟ ਕੋਈ ਟਰਾਂਸਪੋਰਟਰ ਹੈ, ਜ਼ਿੰਮੇਵਾਰੀ ਜਿਹੜੀ ਹੈਗੀ ਉਹ ਪ੍ਰਿੰਸੀਪਲ ਤੇ ਵੀ ਆਇਦ ਹੁੰਦੀ ਹੈ ਕਿ ਉਹ ਇਨਸ਼ੋਰ ਕਰਨਗੇ ਕਿ ਜਿਹੜੀ ਵਹੀਕਲਸ ਉਹਨਾਂ ਦੇ ਬੱਚੇ ਲੈ ਕੇ ਆ ਰਹੀ ਹੈ, ਉਹ ਜਿਹੜੀ ਵੀ ਸੇਫ ਸਕੂਲ ਪਾਲਿਸੀ ਹੈ ਉਹਦੀ ਕਿਸੇ ਵੀ ਤਰੀਕੇ ਨਾਲ ਉਲੰਘਣਾ ਨਾ ਕਰਦੇ ਹੋਣ। ਤੇ ਇੱਕ ਵਾਰ ਦੁਬਾਰਾ ਤੋਂ ਆਪਾਂ ਸਾਰੇ ਪ੍ਰਿੰਸੀਪਲਸ ਨਾਲ ਇੱਕ ਵਾਰ ਮੀਟਿੰਗ ਵੀ ਕਰ ਲੈਣੇ ਆ, ਉਹਨਾਂ ਨੂੰ ਵੀ ਡਾਇਰੈਕਸ਼ਨ ਦੇ ਦੇਣੇ ਆ ਕਿ ਉਹ ਇਨਸ਼ੋਰ ਕਰ ਲੈਣ। ਜੇ ਉਸ ਤੋਂ ਬਾਅਦ ਵੀ ਉਹ ਕੰਪਲਾਈਂਸ ਨਹੀਂ ਕਰਦੇ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਸਰ, ਮਹਿਲਾ ਵੀ ਹੋਣੀ ਚਾਹੀਦੀ ਹੈ ਬੱਚਿਆਂ, ਛੋਟੇ ਬੱਚੇ ਜਿਹੜੇ?
ਦੇਖੀਏ, ਉਹਦੇ ਵਿੱਚ ਅਟੈਂਡੈਂਟ ਦਾ ਹੈ ਪ੍ਰੋਵੀਜ਼ਨ, ਸੈਪਰੇਟ ਅਟੈਂਡੈਂਟ ਦਾ ਪ੍ਰੋਵੀਜ਼ਨ ਹੈ, ਉਹ ਡਿਪੈਂਡ ਕਰਦਾ ਹੈ। ਤਾਂ ਉਹਦੇ ਵਿੱਚ ਵੀ ਆਪਾਂ ਇੱਕ ਵਾਰ ਚੈੱਕ ਕਰ ਲੈਣੇ ਆ ਕਿ ਅ, ਕਿੰਨੇ ਸਕੂਲ ਐਕਚੁਅਲ ਵਿੱਚ ਉਹਨੂੰ ਇੰਪਲੀਮੈਂਟ ਕਰ ਰਹੇ ਹੈ ਤੇ ਕਿੱਥੇ ਕਿੱਥੇ ਜਿਹੜੀ ਹੈਗੀ ਹੈ ਉਹ ਕਮੀਆਂ, ਤਾਂ ਜੋ ਦੁਬਾਰਾ ਇਸ ਤਰੀਕੇ ਦੀ ਕੋਈ ਘਟਨਾ ਨਾ ਹੋਵੇ।
ਸਰ, ਪਿਛਲੇ ਦਿਨ ਚੈਕਿੰਗ ਕੀਤੀ ਗਈ ਸੀ ਟ੍ਰੈਫਿਕ ਇੰਚਾਰਜ ਵੱਲੋਂ, ਹਦਾਇਤਾਂ ਵੀ ਦਿੱਤੀ ਗਈ ਸੀ। ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ ਜੇ ਸਕੂਲ ਦੇ ਵਿੱਚ ਅਹ, ਜਿਹੜੀ ਤੁਹਾਡੇ ਵੱਲੋਂ?
ਦੇਖੀਏ, ਇਹਦੇ ਵਿੱਚ ਹਰ ਤਰੀਕੇ ਦੀ, ਭਾਵੇਂ ਕਿਉਂਕਿ ਇਹਨਾਂ ਨੂੰ ਜਿਹੜੇ ਸਕੂਲਸ ਹੈ, ਇਹਨਾਂ ਦੀ ਰਜਿਸਟ੍ਰੇਸ਼ਨ ਦੇ ਵਾਸਤੇ ਵੀ ਡੀਓ ਵਗੈਰਾ ਦੀ ਰਿਪੋਰਟ ਵੀ ਚਾਹੀਦੀ ਹੁੰਦੀ ਹੈ, ਚਾਹੇ ਭਾਵੇਂ ਉਹ ਸੀਬੀਐਸਈ ਦੇ ਨਾਲ ਵੀ ਐਫੀਲੀਏਟਡ ਹੋਣ। ਤੇ ਆਪਾਂ ਜੇ ਸਕੂਲਸ ਕੰਪਲਾਈ ਨਹੀਂ ਕਰਦੇ ਤੇ ਆਪਾਂ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਅ, ਉਹ ਰਜਿਸਟ੍ਰੇਸ਼ਨ ਦੀ ਕੈਂਸਲੇਸ਼ਨ ਦਾ ਵੀ ਸੀਬੀਐਸਈ ਨੂੰ ਲਿਖ ਸਕਦੇ ਹਾਂ। ਪਰ ਹਾਲ ਦੀ ਘੜੀ ਆਪਾਂ ਇਹ ਚਾਹਾਂਗੇ ਕਿ ਇਹ ਜਿਹੜਾ ਕਿਉਂਕਿ ਇਤਨੇ ਸਾਰੇ ਬੱਚਿਆਂ ਦੀ ਐਜੂਕੇਸ਼ਨ ਦਾ ਸਵਾਲ ਹੁੰਦਾ ਹੈ, ਤੇ ਕੋਸ਼ਿਸ਼ ਇਹੀ ਕਰਾਂਗੇ ਕਿ ਸਾਰੇ ਸਕੂਲਸ ਨੂੰ ਨਾਲ ਲੈ ਕੇ, ਉਹਨਾਂ ਨੂੰ ਪ੍ਰੋਪਰ ਗਾਈਡ ਕਰਕੇ, ਉਹਨਾਂ ਨੂੰ ਪ੍ਰੋਪਰ ਸਾਰੀ ਪਾਲਿਸੀ ਦੁਬਾਰਾ ਤੋਂ ਇੱਕ ਵਾਰ ਸਿਖਾ ਕੇ ਪਾਲਿਸੀ ਨੂੰ ਸਹੀ ਤਰੀਕੇ ਨਾਲ ਇੰਪਲੀਮੈਂਟ ਕਰਾ ਦਈਏ।